ਪਹਿਲਾਂ ਤਾਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਸੋਹੀਆਂ ਵਿਖੇ ਸਕੂਲ ਦਾ ਔਰ ਉਸ ਤੋਂ ਬਾਅਦ ਪਿੰਡ ਉਦਨਵਾਲ ਔਰ ਫਿਰ ਪਿੰਡ ਕੰਡੀਲਾ, ਫਿਰ ਪਿੰਡ ਸੱਖੋਵਾਲ ਔਰ ਹੁਣ ਇਸ ਟਾਈਮ ਨੱਤ ਮੋਕਲ ਔਰ ਇਸ ਤੋਂ ਬਾਅਦ ਲੀਲ ਕਲਾਂ ਜਾ ਰਹੇ ਹਾਂ। ਔਰ ਇੱਥੇ ਤਕਰੀਬਨ ਅਸੀਂ 60 ਲੱਖ ਕੁਝ ਹਜ਼ਾਰ ਰੁਪਏ ਦੀ ਗ੍ਰਾਂਟ ਜਿਹੜੀ ਹੈ ਦਿੱਤੀ ਸੀ ਜੀ ਇਹਨਾਂ ਸਕੂਲਾਂ 'ਚ, ਤੇ ਉਹਦੇ ਕੰਮ ਜਿਹੜੇ ਹੋ ਚੁੱਕੇ ਨੇ ਉਹਨਾਂ ਦਾ ਜਾਇਜ਼ਾ ਲਿਆ ਔਰ ਉਦਘਾਟਨ ਕੀਤੇ ਔਰ ਇਸ ਤਹਿਤ ਜੋ ਬਾਕੀ ਕੰਮ ਨੇ ਉਹਨਾਂ ਦਾ ਵੀ ਅਸੀਂ ਜਿਹੜਾ ਜਲਦ ਤੋਂ ਜਲਦ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ। ਸੋ ਇਹ ਸਾਰੇ ਪਿੰਡਾਂ ਦੇ ਵਿੱਚ ਇਹ ਜਿਹੜਾ ਹੈਗਾ ਨਾ ਇੱਕ ਕਹਿ ਸਕਦੇ ਹੋ ਡਿਮਾਂਡ ਹੈਗੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਸਕੂਲ ਨੇ ਸਾਡੇ ਸੈਂਟਰ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਆ ਉਹ ਵੱਡਾ ਕਰ ਸਕੀਏ ਔਰ ਉਹਦਾ ਜਿਹੜਾ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਫਾਇਦਾ ਮਿਲ ਸਕੇ। ਉਹ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਾ, ਝੂਠ ਜਿੰਨਾ ਮਰਜ਼ੀ ਕੋਈ ਬੋਲੇ, ਝੂਠ ਸਾਹਮਣੇ ਆ ਜਾਂਦਾ। ਹੁਣ ਆਵਾਮ ਦੇ ਸਾਹਮਣੇ ਹੀ ਆ ਕਿਹੜੇ ਕਮਰੇ ਬਣੇ ਕਿਹੜੇ ਨਹੀਂ ਬਣੇ, ਆਵਾਮ ਨੂੰ ਪਤਾ ਆ ਕਿੰਨਾ ਕੁ ਚਿਰ ਇਹ ਝੂਠ ਬੋਲ ਲੈਣਗੇ। ਜਿੰਨੇ ਵੀ ਆ ਨਾ, ਦੇਖੋ ਕਿਸਾਨ ਯੂਨੀਅਨ ਨਹੀਂ ਮਾੜੀ, ਇਹਨਾਂ ਦੇ ਲੀਡਰ ਜਿਹੜੇ ਮਾੜੇ ਆ, ਝੂਠ ਬੋਲਦੇ ਆ ਨਾ ਜਿਹੜੇ ਝੂਠ ਬੋਲਣ ਵਾਲੇ, ਇਹਨਾਂ ਦੇ ਵਿੱਚ ਬਹੁਤ ਅੱਛੇ ਲੀਡਰ ਸੀਗੇ ਅੱਜ ਤੋਂ ਜਦੋਂ ਇਹ ਹੋਇਆ ਸੀ ਸ਼ੁਰੂ ਸਾਡਾ ਇਹ ਮੋਰਚਾ, ਪਰ ਹੁਣ ਟਾਈਮ ਦੇ ਨਾਲ ਇਹਨਾਂ ਦੇ ਵਿੱਚ ਕੁਝ ਇਹੋ ਜਿਹੇ ਵੀ ਮਤਲਬੀ ਲੋਕ ਜਿਹੜੇ ਜੁੜ ਚੁੱਕੇ ਨੇ, ਜਿਹੜੇ ਆਪਣਾ ਫਾਇਦਾ ਚੁੱਕਣਾ ਚਾਹੁੰਦੇ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ। ਤਾਂ ਮੈਂ ਦੱਸਣਾ ਚਾਹਾਂਗਾ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ 'ਚ ਕਈ ਇਹੋ ਜਿਹੇ ਸਕੂਲ ਨੇ ਜਿੱਥੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਆਏ, ਸਰਕਾਰੀ ਸਕੂਲਾਂ 'ਚ ਆਏ ਨੇ। ਔਰ ਬਾਕੀ ਅਸੀਂ ਇਹ ਸਕੂਲ ਵਧੀਆ ਬਣਾ ਰਹੇ ਹਾਂ। ਹੁਣ ਪਬਲਿਕ ਦਾ ਮਨ ਵੈਸੇ ਵੀ ਪ੍ਰਾਈਵੇਟ ਸਕੂਲਾਂ ਤੋਂ ਹਟਦਾ ਜਾ ਰਿਹਾ ਕਿਉਂਕਿ ਖਰਚਾ ਬਹੁਤ ਜ਼ਿਆਦਾ ਹੈ। ਪਰ ਮੈਂ ਜਿੰਨੇ ਵੀ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਸਕੂਲ ਦੇਖੋ ਆ ਕੇ, ਸਾਡਾ ਸਟਾਫ ਦੇਖੋ, ਸਾਡੇ ਸਕੂਲਾਂ ਦੇ ਵਿੱਚ ਜੋ ਸਹੂਲਤਾਂ ਨੇ ਉਹ ਦੇਖੋ ਔਰ ਪ੍ਰਾਈਵੇਟ ਸਕੂਲਾਂ ਦੇ ਨਾਲ ਉਹਦੀ ਤੁਲਨਾ ਕਰੋ, ਤਾਂ ਫਿਰ ਆਪਣਾ ਬੱਚਿਆਂ ਦਾ ਡਿਸੀਜਨ ਲਓ ਕਿ ਬੱਚੇ ਕਿੱਥੇ ਜਿਹੜੇ ਭੇਜਣੇ ਆ। ਦੁਖਦਾਈ ਘਟਨਾ ਆ ਜੀ, ਜੋ 26 ਨੌਜਵਾਨ ਜਿਹੜੇ ਸਾਡੇ ਧਰਮ ਦੇ ਆਧਾਰ ਤੇ ਮਾਰੇ ਗਏ ਨੇ, ਬਹੁਤ ਗਲਤ ਹੈ। ਮੈਂ ਤਾਂ ਇਸ ਵਾਸਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਸਮਾਜ ਨੂੰ ਜਿਹੜਾ ਸਿੱਖਿਅਕ ਹੋਣਾ ਜ਼ਰੂਰੀ ਹੈ, ਕਿਉਂਕਿ ਮੇਰੀ ਆਦਤ ਹੈ ਕਿ ਮੈਂ ਮੋਸਟਲੀ ਜਿਹੜੇ ਆ ਬਾਕੀ ਦੇਸ਼ਾਂ ਦੇ ਵੀ ਨਿਊਜ਼ ਚੈਨਲ ਜਿਹੜਾ ਦੇਖਦਾ ਰਹਿੰਦਾ ਆ ਔਰ ਇਸ ਤਹਿਤ ਮੈਂ ਪਾਕਿਸਤਾਨ ਦੇ ਵੀ ਕਾਫੀ ਜਿਹੜੇ ਨਿਊਜ਼ ਚੈਨਲ ਦੇਖੇ, ਉੱਥੇ ਬਸ ਇੱਕੋ ਹੀ ਰਾਗ ਲਾਇਆ ਹੁੰਦਾ ਆ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ। ਸਾਡੇ ਵੀ ਕਈ ਚੈਨਲ ਇੱਦਾਂ ਦੇ ਨੇ ਇੰਡੀਆ ਦੇ ਜਿੱਥੇ ਕਿ ਹਿੰਦੂ ਮੁਸਲਿਮ ਹਿੰਦੂ ਮੁਸਲਿਮ ਬਸ ਕਿਹਾ ਜਾਂਦਾ। ਮੇਰੀ ਆਪਣੀ ਸੋਚ ਹੈ ਕਿ ਸੁਪਰੀਮ ਕੋਰਟ ਆਫ ਇੰਡੀਆ ਜੋ ਹੈਗਾ ਆਪਣਾ ਇੱਕ ਆਰਡਰ ਪਾਸ ਕਰੇ ਜਿਸ ਤਹਿਤ ਇਹ ਹੋਏ ਕਿ ਕਿਸੇ ਵੀ ਸਟੇਜ ਤੋਂ ਕਿਸੇ ਵੀ ਚੈਨਲ ਤੋਂ ਜਾਂ ਕੋਈ ਜੇਕਰ ਸਰਕਾਰ ਚੰਗੀ ਹੋਵੇ ਨਾ, ਸੈਂਟਰ ਗਵਰਨਮੈਂਟ ਚੰਗੀ ਹੋਵੇ ਤੇ ਕਾਨੂੰਨ ਪਾਸ ਕਰੇ ਕਿ ਕੋਈ ਵੀ ਸਟੇਜ ਤੋਂ ਕਿਸੇ ਵੀ ਧਰਮ ਦਾ ਨਾਮ ਨਹੀਂ ਲਏਗਾ, ਕੋਈ ਵੀ ਚੈਨਲ ਕਿਸੇ ਧਰਮ ਦਾ ਨਾਮ ਨਹੀਂ ਲਏਗਾ, ਸਿਰਫ ਤੇ ਸਿਰਫ ਜੇ ਉਹ ਇੰਡੀਅਨ ਆ ਤਾਂ ਉਹਦਾ ਨਾਮ ਕਹੇਗਾ ਵੀ ਸਿਟੀਜ਼ਨ ਆਫ ਇੰਡੀਆ ਫਲਾਣ ਜਗ੍ਹਾ ਦਾ, ਉਹ ਨਾਮ ਤੋਂ ਉਚਾਰੇ। ਅਦਰਵਾਈਜ਼ ਧਰਮ ਦਾ ਨਾਮ ਬਿਲਕੁਲ ਬੰਦ ਹੋ ਜਾਏਗਾ ਤੇ ਸਾਰਾ ਕੁਝ ਖਤਮ ਹੋ ਜਾਏਗਾ। ਬਹੁਤ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਪੰਜਾਬ ਨੇ ਵੀ ਇਹ ਬਹੁਤ ਹੰਢਾਇਆ। ਤੋ ਜੰਮੂ ਕਸ਼ਮੀਰ 'ਚ ਜੋ ਹੋ ਰਿਹਾ ਹੈ, ਕਾਫੀ ਦੇਰ ਤੱਕ ਹਾਲਾਤ ਬਹੁਤ ਸ਼ਾਂਤ ਸੀਗੇ, ਹੁਣ ਹਾਲਾਤ ਫਿਰ ਵਿਗੜੇ ਆ, ਬਹੁਤ ਬੁਰਾ ਲੱਗਦਾ ਆ। ਇਹਦੇ ਨਾਲ ਜੰਮੂ ਕਸ਼ਮੀਰ ਦੇ ਜੋ ਲੋਕ ਸੀਗੇ ਉਹਨਾਂ ਦੀ ਵੀ ਜੇਬ ਤੇ ਬੋਝ ਪੈਂਦਾ ਹੈ, ਕਿਉਂਕਿ ਇੱਕ ਟੂਰਿਸਟ ਪਲੇਸ ਸੀਗੀ ਔਰ ਬਹੁਤ ਨੁਕਸਾਨ ਹੋਇਆ ਇਸ ਚੀਜ਼ ਦਾ। ਦੇਖੋ, ਲਾਂਘੇ ਦੇ ਨਾਲ ਜਿਹੜਾ ਹੈਗਾ ਆ, ਇੱਕ ਤੋਂ ਬਿਜ਼ਨਸ ਖਰਾਬ ਹੋਣਾ ਆ। ਚਲੋ ਇਹ ਵਿਰੋਧ ਕਰਨ ਦਾ ਤਰੀਕਾ ਹੈਗਾ ਸਰਕਾਰ ਦਾ, ਬਟ ਐਕਚੁਅਲ ਜੋ ਹਾਲਾਤ ਨੇ ਉਹ ਇਹੀ ਆ ਕਿ ਸਾਨੂੰ ਪਬਲਿਕ ਨੂੰ ਜਾਗਰੂਕ ਕਰਨਾ ਪਏਗਾ। ਜੋ ਧਰਮ ਦੇ ਨਾਂ ਤੇ ਇੱਕ ਦੂਜੇ ਨੂੰ ਕਰਦੇ ਨੇ, ਉਸ ਚੀਜ਼ ਨੂੰ ਹਟਾਉਣਾ ਪਏਗਾ। ਵੈਸੇ ਤੇ ਦੇਖਿਆ ਜਾਏ ਤੇ ਨਾ ਤੇ ਪਾਕਿਸਤਾਨ ਦੀ ਆਵਾਮ ਲੜਾਈ ਚਾਹੁੰਦੀ, ਨਾ ਇੰਡੀਆ ਦੀ ਆਵਾਮ ਲੜਾਈ ਚਾਹੁੰਦੀ ਹੈ। ਇਹ ਤਾਂ ਸਿਰਫ ਉਹੀ ਲੋਕ ਕਰਾਉਂਦੇ ਆ ਜਿਹੜੇ ਆਪਣੇ ਮਤਲਬ ਵਾਸਤੇ ਫਾਇਦਾ ਜਿਹੜਾ ਦੇਖਦੇ ਆ, ਉਹੀ ਸਾਰਾ ਕੁਝ ਕਰਾਉਂਦੇ ਆ। ਉਹ ਜੀ ਉਹਦੇ ਮਤੇ ਪਾ ਚੁੱਕੇ ਆ। 28 ਮਾਰਚ ਤੱਕ ਜਿਹੜੇ ਛੱਪੜਾਂ ਦੇ, ਸਾਰੇ ਛੱਪੜਾਂ ਦੇ ਟੋਟਲੀ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਸਾਰਿਆਂ ਦੀ ਜਿਹੜੀ ਸਫਾਈ ਉਹ ਕਰਵਾਈ ਜਾਏਗੀ। ਔਰ ਇਹਦਾ ਜਿਹੜਾ ਸਾਡੇ ਬਜਟ ਦੇ ਵਿੱਚ ਵਿਸ਼ੇਸ਼ ਜਿਹੜਾ ਉਹ ਰੱਖਿਆ ਗਿਆ ਆ ਬਜਟ, ਉਹਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਛੱਪੜਾਂ ਦੀ ਸਫਾਈ ਕਰਵਾ ਰਹੇ ਹਾਂ। ਹਾਂਜੀ, ਪਹਿਲ ਦੇ ਆਧਾਰ ਤੇ।
ਤੇ ਹੁਣ ਕਿਸਾਨ ਯੂਨੀਅਨ ਨੇ ਘੇਰਿਆ ਸੀ ਨਤ ਮੋਕਲ, ਤੇ ਉਹਨਾਂ ਦਾ ਕੋਈ ਉਹਨਾਂ ਨੂੰ ਗੱਲ ਹੀ ਨਹੀਂ ਕੋਈ। ਉਹ ਉਹਨਾਂ ਨੂੰ ਇਹੋ ਪੁੱਛਿਆ ਗਿਆ ਵੀ ਤੁਹਾਡਾ ਮੁੱਦਾ ਕੀ ਆ, ਤੇ ਕਹਿੰਦੇ ਅਸੀਂ ਤੁਹਾਨੂੰ ਵਿਕਾਸ ਨਹੀਂ ਕਰਨ ਦੇਣਾ। ਦੱਸੋ, ਕਣਕ ਝੋਨੇ ਦਾ ਕੋਈ ਹੋਰ ਕਿਸਾਨੀ ਮੁੱਦਾ ਉਠਾਉਣ, ਵਿਕਾਸ ਕਿਉਂ ਰੋਕਦੇ ਆ ਉਹ? ਕਿਉਂ ਐਮਐਲਏ ਸਾਹਿਬ ਦੇ ਰਸਤਿਆਂ ਦੇ ਵਿੱਚ ਰੁਕਾਵਟਾਂ ਪਾਉਂਦੇ ਆ? ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਆ। ਇਹ ਜੋ ਇਹ ਕਿਸਾਨ ਕਰ ਰਹੇ ਆ ਬਿਲਕੁਲ ਗਲਤ ਆ।
ਪੰਜਾਬ ਸਰਕਾਰ 3 ਸਾਲ ਹੋਏ ਆਏ।
ਪੰਜਾਬ ਸਰਕਾਰ ਤੇ ਰਵਾਇਤੀ ਪਾਰਟੀਆਂ ਦੇ 75 ਸਾਲਾਂ ਦਾ ਲੋਕ ਕੰਪੈਰੀਜ਼ਨ ਕਰ ਲੈਣ ਕਿ 3 ਸਾਲਾਂ ਦੇ ਵਿੱਚ ਤੇ 75 ਸਾਲਾਂ ਦੇ ਵਿੱਚ ਕੀ ਇਹਨਾਂ ਨੇ ਕਰ ਦਿੱਤਾ। ਵੇਖੋ, ਇਹਨਾਂ ਦੇ ਪੁਆੜੇ ਪਾਏ ਜਿਹੜੇ ਆ ਉਹ ਮਾਨ ਸਰਕਾਰ ਜਿਹੜੀ ਆ ਉਹ ਨਜਿੱਠ ਰਹੀ ਆ ਤੇ ਲੋਕਾਂ ਨੂੰ ਰਾਹਤਾਂ ਮਿਲ ਰਹੀਆਂ, ਲੋਕ ਖੁਸ਼ ਆ, ਲੋਕ ਅਸੀਸਾਂ ਦਿੰਦੇ ਐਮਐਲਏ ਸਾਹਿਬ ਨੂੰ, ਸਾਹਿਬ ਭਗਵੰਤ ਸਿੰਘ ਮਾਨ ਨੂੰ। ਸਿਸੋਦੀਆ ਸਾਹਿਬ ਸਾਰੇ ਦਿੱਲੀ ਤੋਂ ਆਏ, ਸਾਡਾ ਮਾਰਗਦਰਸ਼ਨ ਕਰਦੇ ਆ। ਸਾਰੀ ਆਮ ਪਾਰਟੀ ਦੇ ਜਿੰਨੇ ਅਸੀਂ ਵਰਕਰ ਆ, ਅਸੀਂ ਚਟਾਨ ਵਾਂਗੂ ਜਿਹੜੇ ਆ ਐਡਵੋਕੇਟ ਅਮਰਪਾਲ ਸਿੰਘ ਨਾਲ ਖੜੇ ਆ। ਉਹਨਾਂ ਨਾਲ ਅਸੀਂ ਜਿਹੜੇ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਅਸੀਂ ਆਪਣੇ ਰਣਨੀਤੀ ਬਣਾ ਰਹੇ ਆ। ਅਸੀਂ ਜਿਹੜੇ ਆ ਵੱਡੀ ਪੱਧਰ ਤੇ ਆਪਣੀਆਂ ਇਲੈਕਸ਼ਨਾਂ ਜਿੱਤਾਂਗੇ, ਲੋਕਾਂ ਤੋਂ ਪਿਆਰ ਕਬੂਲਾਂਗੇ ਔਰ ਆਪਣੇ ਕੰਮ ਦੇ ਆਧਾਰ ਤੇ ਲੋਕਾਂ ਦੇ ਕੋਲ ਜਾਵਾਂਗੇ। ਜੋ ਅਸੀਂ 3 ਸਾਲਾਂ ਵਿੱਚ ਵਿਕਾਸ ਕੀਤਾ, ਉਸ ਆਧਾਰ ਤੇ ਅਸੀਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਮੇਰਾ ਨਾਮ ਤਰਸੇਮ ਸਿੰਘ, ਬੀਪੀਓ ਕਾਦੀਆਂ ਵਨ। ਅੱਜ ਸਾਡੇ ਹਲਕੇ ਦੇ ਵਿੱਚ, ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ 46 ਲੱਖ ਤੇ 9 ਹਜ਼ਾਰ ਰੁਪਏ ਦੇ ਜਿਹੜੇ ਆ ਵਿਕਾਸ ਕਾਰਜਾਂ ਦਾ ਮਾਨਯੋਗ ਐਮਐਲਏ ਸ਼੍ਰੀ ਅਮਰਪਾਲ ਸਿੰਘ ਜੀ ਵੱਲੋਂ ਜਿਹੜਾ ਵਾ ਉਦਘਾਟਨ ਜਿਹੜਾ ਵਾ ਉਹ ਕੀਤਾ ਗਿਆ। ਅੱਜ ਪੰਜ ਸਕੂਲ ਦੇ ਵਿੱਚ ਜਿਹੜਾ ਵਾ ਪ੍ਰੋਗਰਾਮ ਸੀਗਾ। ਟੋਟਲ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ 74 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਵਾ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੇ ਆ ਜਿਵੇਂ classroom, computer lab, science lab, library, ਚਾਰ ਦੁਆਰੀ ਤੇ ਵਾਸ਼ਰੂਮ ਵਗੈਰਾ ਦਾ ਜਿਹੜਾ ਵਾ ਜਿਹੜੀ ਜਿਹੜੀ ਵੀ ਸਕੂਲ ਦੀ ਜ਼ਰੂਰਤ ਸੀਗੀ, ਉਹਨੂੰ ਜੋ ਪਿਛਲੇ ਸਮੇਂ ਦੇ ਵਿੱਚ ਗ੍ਰਾਂਟਾਂ ਦਿੱਤੀਆਂ ਵਾ, ਉਹਦਾ ਜਿਹੜਾ ਵਾ ਉਦਘਾਟਨ ਜਿਹੜਾ ਵਾ ਉਹ ਮਾਨਯੋਗ ਐਮਐਲਏ ਸਾਹਿਬਾਨ ਜਿਹੜੇ ਆ ਉਹ ਕਰ ਰਹੇ ਆ।
ਧੰਨਵਾਦ ਕਰਦੇ ਹੋ?
ਹਾਂਜੀ, ਧੰਨਵਾਦ ਕਰਦੇ ਆ ਜੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਸਕੂਲਾਂ ਦੀ ਜਿਹੜੀ ਆ ਨੁਹਾਰ ਬਦਲੀ ਆ। ਹਰੇਕ ਸਕੂਲ ਦੇ ਕੋਲੋਂ ਜਿਹੜਾ ਵਾ ਹੁਣ ਫਿਰ ਦੁਬਾਰਾ ਜਿਹੜਾ ਵਾ ਸਰਕਾਰ ਵੱਲੋਂ ਜਿਹੜਾ ਵਾ ਉਹ ਡਿਮਾਂਡ ਲਈ ਜਾ ਰਹੀ ਆ। ਜੇ ਕਿਸੇ ਸਕੂਲ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤੇ ਉਹ ਜਿਹੜੀ ਆ ਉਹ ਪੂਰੀ ਕੀਤੀ ਜਾਏਗੀ ਸਰਕਾਰ ਵੱਲੋਂ, ਤੇ ਬਕਾਇਦਾ ਜਿਹੜਾ ਵਾ ਸਕੂਲਾਂ ਦੇ ਕੋਲੋਂ ਸਰਟੀਫਿਕੇਟ ਲਿਆ ਜਾ ਰਿਹਾ। ਸਾਡੇ ਕੋਲ ਸਾਰੀਆਂ ਸਹੂਲਤਾਂ ਜਿਹੜੀਆਂ ਉਪਲਬਧ ਹਨ। ਇਸ ਕਰਕੇ ਅਸੀਂ ਮਾਨਯੋਗ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਤੇ ਸਾਡੇ ਹਲਕਾ ਵਿਧਾਇਕ ਸਰਦਾਰ ਅਮਰਪਾਲ ਸਿੰਘ ਜੀ, ਉਹਨਾਂ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਜਿਹੜਾ ਵਾ ਬਲਾਕ ਦੇ ਜਿਹੜੇ ਆ ਸਾਰੇ ਵਿਕਾਸ ਕਾਰਜ ਜਿਹੜੇ ਆ ਸਕੂਲਾਂ ਦੇ ਨੇਪਰੇ ਚੜ੍ਹੇ ਆ।
ਇਹ ਤਾਂ ਪੰਜਾਬ ਸਰਕਾਰ।
ਧੰਨਵਾਦ। ਦੇਖੋ ਜੀ, ਅਸੀਂ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਜੋ ਸਹੂਲਤਾਂ ਦਿੱਤੀਆਂ ਜਾ ਰਹੀਆਂ, ਹੁਣ ਸਾਡੇ ਕੋਲ ਜਿਹੜੇ ਆ ਕਾਦੀਆਂ ਬਲਾਕ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਆ ਸਟਾਫ ਜਿਹੜਾ ਪੂਰਾ ਵਾ, ਅਧਿਆਪਕ ਪੂਰੇ ਆ, ਸਗੋਂ ਸਰਪਲਸ ਟੀਚਰ ਸਾਡੇ ਕੋਲ ਕੁਝ ਹੈਗੇ ਆ। ਕੁਝ ਸਕੂਲਾਂ ਦੇ ਵਿੱਚ ਸਟਾਫ ਪੂਰਾ ਵਾ। ਮਾਂ ਪਿਓ ਵੱਧ ਤੋਂ ਵੱਧ ਜਿਹੜਾ ਵਾ ਸਾਡੇ ਸਰਕਾਰੀ ਸਕੂਲਾਂ ਦਾ ਜਿਹੜਾ ਲਾਭ ਉਠਾਉਣ ਤੇ ਆਪਣੇ ਬੱਚਿਆਂ ਨੂੰ ਜਿਹੜੀ ਆ ਮਿਆਰੀ ਵਿੱਦਿਆ ਜਿਹੜੀ ਆ ਦਿਵਾਉਣ।